ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। FATEH dairy farm ਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਹੈ। ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਫਾਰਮ FATEH dairy farm ਤੇ। ਮਿੱਤਰੋ, ਅੱਜ ਦੀ ਆਪਣੀ ਵੀਡੀਓ ਪਿੰਡ ਲਾਲੂ ਘੁੰਮਣ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ। ਅੱਜ ਆਪਾਂ ਪਹੁੰਚੇ ਹਾਂ ਸ਼ੇਰੇ ਵੀਰ ਦੇ ਫਾਰਮ ਤੇ। ਵੀਰ ਨੇ ਟੋਟਲ ਪੰਜ ਨਗ ਕਵਰ ਕੀਤੇ ਆ, ਗਾਵਾਂ ਗੱਭਣ ਤੇ ਤਾਜ਼ੀਆਂ ਸੂਈਆਂ। ਬਹੁਤ ਸਿਰੇ ਦੀਆਂ ਗਾਵਾਂ, ਚੰਗੇ ਰਿਕਾਰਡ ਦੀਆਂ ਗਾਵਾਂ ਨੇ, ਚੰਗੇ ਦੁੱਧ ਵਾਲੀਆਂ ਗਾਵਾਂ ਨੇ। ਕੀ ਰਿਕਾਰਡ ਆ, ਕੀ ਪ੍ਰਾਈਜ਼ ਉਹਨਾਂ ਦਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਮੈਨੂੰ ਇੱਕ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਇੱਕ ਡੰਗ ਦੀ, ਦੋ ਡੰਗ ਦੀ ਚਵਾਈ ਕਰਕੇ, ਤਸੱਲੀ ਕਰਕੇ, ਟਿੱਪ ਟੱਪ ਕੇ, ਜਿਹੜਾ ਪਸ਼ੂ ਸੂਆ ਸੋਇਆ ਹੁੰਦਾ ਵਾ ਉਹ ਇੱਕ ਡੰਗ ਦੋ ਡੰਗ ਕਰਕੇ ਚਵਾਈ ਕਰੋ ਤੇ ਜਿਹੜਾ ਪਸ਼ੂ ਗੱਭਣ ਹੁੰਦਾ ਵਾ ਉਹ ਟਿੱਪ ਲਓ। ਤੇ ਆਓ ਆਪਾਂ ਵੀਰ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਕਰਮਾਂ ਡਿਟੇਲ ਕਿ ਕੀ ਮਿਲਕ ਕਦੋਂ ਦਾ। ਆਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਪਰਿਵਾਰ ਠੀਕ ਠਾਕ ਆਪਣਾ?
ਸਭ ਚੜ੍ਹਦੀ ਕਲਾ, ਬਾਬਾ ਬੁੱਢਾ ਦੀ ਕਿਰਪਾ ਜੀ।
ਤੇ ਵੀਰ ਜੀ, ਆਪਣਾ ਐਡਰੈਸ ਬੋਲੋ ਪੂਰਾ।
ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ ਭਾਈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ।
ਹਾਂਜੀ।
ਤੇ ਪਿੰਡ ਲਾਲੂ ਘੁੰਮਣ, ਪੰਜ ਪੰਡੋਰੀਆਂ ਆਪਣੇ ਲਾਗੇ ਪੈਂਦੀਆਂ, ਝਬਾਲ, ਬਾਬਾ ਬੁੱਢਾ ਸਾਹਿਬ ਦੀ ਨਗਰੀ 'ਚ।
ਇੱਕ ਵਾਰ ਫਿਰ ਬੋਲ ਦਿਓ। ਹਾਂਜੀ। ਝਬਾਲ। ਠੀਕ ਠੀਕ ਹੈ।
ਹਾਂਜੀ।
ਇੱਕ ਨੰਬਰ ਫਿਰ ਬੋਲ ਦਿਓ।
ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ।
ਠੀਕ ਹੈ। ਠੀਕ ਹੈ ਜੀ।
ਹਾਂਜੀ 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 ਵਪਾਰ ਦਾ ਭਾਜੀ।
ਤੇ ਆਪਣਾ ਕੰਮ ਵੀਰ ਜੀ ਵਪਾਰ ਦਾ ਵਾ? ਤੇ ਜਿਹੜਾ ਆਪਾਂ ਮਾਲ ਕਿੱਥੋਂ ਲੈ ਕੇ ਆਉਣਾ ਆਪਾਂ?
ਭਾਜੀ, ਮਾਲ ਜਿੱਥੋਂ ਵੀ ਸਾਨੂੰ ਮਿਲੇ ਮਾਲ ਲਈ ਆਈਦਾ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਾਂ ਟੋਟਲ ਕਿੰਨੇ ਵਿਕਾਊਗਾ?
ਅੱਜ ਭਾਜੀ ਆਪਣੇ ਤੋਂ ਅਹ, ਪੰਜ ਗਾਈਆਂ, ਇੱਕ ਮਹੀਂ।
ਹਾਂਜੀ। ਇੱਕ ਮੱਝ ਝੋਟੀ ਜਾਣੀ ਕਿ।
ਹਾਂਜੀ।
ਤੇ ਆਲੀ ਵੀਰ ਜੀ, ਇੱਕ ਨੰਬਰ ਤੇ ਗਾਂ ਵਾ।
ਹਾਂਜੀ ਹਾਂਜੀ।
ਡਿਟੇਲ ਕੀ ਗਾਂ ਦੀ ਇਹਦੀ?
ਇਹ ਭਾਜੀ ਕੋਈ ਤੇ ਨਾ ਜਰਸੀ ਵੀ ਕਹਿ ਦਿੰਦਾ, ਕੋਈ ਸਾਹੀਵਾਲ ਵੀ ਕਹਿ ਦਿੰਦਾ, ਪਰ ਸਾਨੂੰ ਘਰ ਵਾਲਿਆਂ ਨੇ ਆਖਿਆ ਵੀ ਐਰ ਸ਼ਹਿਰ ਗਲੈਂਡੋ।
ਹਾਂਜੀ। ਠੀਕ ਆ। ਐਰ ਸ਼ਹਿਰ।
ਹਾਂਜੀ।
ਠੀਕ ਆ।
ਸੋਹਣੀ ਵੱਛੀ, ਸੂਆ ਦੂਜਾ ਤੇ ਅਜੇ ਦੰਦਾਂ ਤੋਂ ਛਿੱਗੀ।
ਸੂਆ ਦੂਜਾ। ਤੇ ਦੁੱਧ ਕਿੰਨਾ?
ਦੁੱਧ ਹੁਣ ਬੌਲੀ ਹੋਊਗੀ ਜਿਹੜੀ ਮਿਣਵੀਂ ਜਾਣੀ ਆ ਬਾਰਾਂ ਕਿਲੋ ਲੋਹੇ ਵਰਗਾ ਆ, ਤੇ ਦਿਖਾਵਾ ਚੌਦਾਂ ਦਾ ਸੁੱਟ ਦਿੰਦੀ ਆ।
ਬਾਰਾਂ ਕਿਲੋ। ਕਿੰਨਾ ਕਰ ਜੂਗੀ? ਅੱਛਾ।
ਹਾਂਜੀ, ਬਾਲਟੀ ਉਹਲੇ ਬਾਲਟੀ ਭਰ ਕੇ ਦੇ।
ਤੇ ਕਿੰਨਾ ਕਰ ਜੂਗੀ?
ਦੁੱਧ ਉਮੀਦ ਆ ਵੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਦੇ ਜੂਗੀ।
ਠੀਕ ਆ। ਆ ਗਰਮੀ ਦਾ ਵਾਕਿਆ ਬਹੁਤ ਹੈ।
ਬਾਕੀ ਗਰਮੀ ਬੜੀ ਆ, ਤੁਹਾਨੂੰ ਪਤਾ। ਹਾਂ, ਇਹ ਵੱਛੀ ਜੋ।
ਆ ਮਗਰ ਬੱਚਾ? ਵੱਛੀ ਆ।
ਅੱਜ ਤੀਜਾ ਦਿਨ ਜੋ।
ਲਓ ਵੀ ਮਿੱਤਰੋ, ਤੀਜਾ ਦਿਨ ਜੇ ਤੇ ਨਾੜੂ ਗਿੱਲਾ ਨਾੜੂ ਜੇ, ਬਿਲਕੁਲ ਤਾਜ਼ਾ ਬੱਚਾ ਜੀ।
ਤੇ ਤੇ ਤਾਂ- ਹਾਂਜੀ ਹਾਂਜੀ। ਇਹ ਵੀ ਵੱਛੀ ਬੜੀ ਸੋਹਣੀ ਮਗਰ।
ਤੇ ਵੀਰ ਜੀ, ਹੁਣ ਆਪਾਂ ਖੋਲੀਏ ਤੋਰੀਏ।
ਲਓ ਜੀ ਸਾਹਿਬ।
ਲਓ ਵੀ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰੋ, ਐ ਬੁਲਬੁਲ ਦੇ ਬੱਚੇ ਦੇ ਗਾਂ ਵਾ। ਤੁਹਾਨੂੰ ਤੋਰਾ ਚਕਾ ਦਿੰਦੇ ਆ, ਚੈੱਕ ਕਰੋ ਫੇਸ ਕੁਆਲਿਟੀ।
ਮੈਂ ਨਾ ਭਾਜੀ ਆਪਾਂ ਆਉਣ ਦੇ ਹਿਸਾਬ ਨਾਲ ਜਿਹੜੇ ਵੀਰ ਨੂੰ ਪਸੰਦ ਆ ਗਈ ਉਹਨੇ ਲੈ ਕੇ ਉਸ ਵੇਲੇ ਤੁਰ ਪੈਣਾ।
ਬਿਲਕੁਲ ਸਹੀ ਗੱਲ। ਐ ਹਿਰਨੀ ਵਰਗੀ ਤੋਰ ਹੈ ਗਾਂ ਦੀ। ਥਣ ਲੇਵਾ ਬਿਲਕੁਲ ਬਹੁਤ ਸੋਹਣਾ, ਅਡਰ ਬਿਲਕੁਲ ਕੀਤਾ ਤਿਆਰ ਤੇ ਨਿਖੜਵਾਂ ਥਣ ਆ, ਪੀੜ੍ਹੀ ਦੇ ਪਾਏ ਵਰਗੇ ਥਣ ਲੱਗੇ ਗਾਂ ਨੂੰ।
ਸਾਰਾ ਕੁਛ ਸਾਫ਼।
ਖਿਲਾਰੋ ਮਾੜਾ ਜਿਹਾ, ਵੇਖੋ ਮਿੱਤਰੋ, ਮੈਂ ਨਾ ਕਿਆ ਬਾਤਾਂ ਕੇ ਥਣ ਲੇਵਾ ਬਹੁਤ ਸੋਹਣਾ, ਅੱਗੇ ਤੱਕ ਜਿੰਨੀ ਉਹਨੇ ਤੱਕ ਪਛਾਣ ਨੂੰ ਆ।
ਭਾਜੀ ਠੰਡੀ ਜਿਸ ਤਰ੍ਹਾਂ ਮਰਜੀ, ਜਿੱਦਾਂ ਮਰਜੀ, ਕੋਈ ਇਹੋ ਜੀ ਭਾਵੇਂ ਰੱਸਾ ਛੱਡ ਕੇ
ਲੈ ਬੰਦ ਕੋਈ ਨਹੀਂ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣਾ ਕੱਦ ਕਾਠ ਆ, ਸੋਹਣਾ ਬੋਡੀ ਸਟਰਕਚਰ ਗਾਂ ਦਾ।
ਤੋਰ ਚਾਲ ਫੇਰ ਵੇਖ ਲਓ, ਬਹੁਤ ਸੋਹਣੀ ਤੋਰ ਚਾਲ ਆ, ਹਿਰਨੀ ਵਰਗੀ ਤੋਰ ਆ ਗਾਂ ਦੀ। ਉਹ ਵੀ ਬੰਦ ਕੋਈ ਨਹੀਂ। ਹਾਂਜੀ ਸ਼ੇਰੇ ਵੀਰ, ਤੇ ਇਹਦਾ ਕੀ ਕਰਦੇ ਮੁੱਲ ਆਪਾਂ?
ਮੁੱਲ ਤੇ ਭਾਜੀ ਆਪਾਂ ਆਪਣਾ ਇਹ ਹੁੰਦਾ ਵਾ ਵੀ ਸਾਨੂੰ ਜਲ ਪਾਣੀ ਲੱਭ ਜੇ ਤੇ ਪਹੂ ਤੁਰੇ ਆਉਣ।
ਜਲ ਪਾਣੀ ਹਾਂਜੀ ਹਾਂਜੀ
ਸਾਨੂੰ ਐਡਾ ਵੀ ਹੁੰਦਾ ਨਹੀਂ ਆ ਵੀ ਡੰਗਰ ਲਿਆ ਕੇ ਤਾਂ ਉਹਦਾ ਵੇਚ ਦਈਏ।
ਹਾਂਜੀ।
ਸਾਡਾ ਦੁੱਧ ਦਾ ਵੀ ਬੜਾ ਸੂਤਰ ਹੈ।
ਠੀਕ ਹੈ ਜੀ।
ਤੇ ਮੁੱਲ ਭਾਜੀ ਕਰਦੇ ਬਾਹਠ ਹਜ਼ਾਰ ਰੁਪਇਆ, ਤੇ ਜਿਹੜੀ ਦੇ ਦੇਣੀ ਉਹ ਵੱਛੀ ਦੇ ਦਾਂਗੇ ਪਚਵੰਜਾ ਹਜ਼ਾਰ।
ਹਾਂਜੀ। ਪਚਵੰਜਾ ਹਜ਼ਾਰ ਦੀ।
ਹਾਂਜੀ, ਇੱਕੋ ਹਜ਼ਾਰ ਰੁਪਇਆ ਛੋਟ ਹੋਣਾ ਜੀ।
ਤੇ ਵਿੱਚੋਂ ਕੋਈ ਹੋਰ ਮਾਨਤਾਨ? ਲਓ ਵੀ ਮਿੱਤਰੋ, ਇੱਕ ਵਾਰ ਫੋਨ ਜ਼ਰੂਰ ਲਾਓ ਤੇ ਮਾਨਤਾਨ ਖੁੱਲ੍ਹਾ ਹੋਊਗਾ।
ਹਾਂਜੀ, ਇਸ ਤਰ੍ਹਾਂ ਵੱਛੀ ਫੇਰ ਵੇਖੋ,
ਇੱਕ ਵਾਰ ਫੇਰ ਚੈੱਕ ਕਰੋ।
ਇਹਦਾ ਹੀਰਾ ਵਾ ਤੇ।
ਆਹ ਫੁਲਕਾਰੀ ਮਾਰੀ ਲਾ ਦੀ ਆਪਾਂ ਮਾੜੀਏ।
ਲਓ ਜੀ ਭਾਜੀ, ਲਾ ਲਈ ਆ ਲਓ ਆ ਸਾਰਾ ਹੋ ਗਿਆ।
ਲਓ ਵੀ ਮਿੱਤਰੋ, ਚੈੱਕ ਕਰ ਲਓ। ਵੇਖੋ ਗੁੰਦਵਾ ਸਰੀਰ ਆ ਗਾਂ ਦਾ, ਗੁੰਦਵਾ ਐ ਬੁਲਬੁਲ ਦਾ ਬੱਚਾ ਲੱਗਦਾ ਨਹੀਂ ਪੂਰਾ ਕੋਕਾ ਪੀਸ।
ਹੁਣ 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 ਵੱਛੀ ਆ ਪਰਾਂ ਆ।
ਤੈਨੂੰ ਇੱਕ ਫਿਰ ਵਿਖਾਉਂਦੇ। ਵੇਖੋ ਥਣ ਲੇਵਾ ਬਹੁਤ ਪਿਆਰਾ, ਬਾ ਕਮਾਲ ਆਰਡਰ ਕੀਤਾ ਨੇ ਤੇ ਗਰੰਟੀ ਵਾਲੀ ਥਾਂ ਵਾ, ਦੁੱਧ ਬਹੁਤ ਸੋਹਣਾ ਹੋਊਗਾ।
ਸਾਰੇ ਬੰਨਿਓ ਪੱਕ, ਸਾਰੇ ਪੱਕ ਪੂਰੇ।
ਹਰ ਪੱਖੋਂ ਪੂਰੀ ਗਾਂਗੇ।
ਹਾਂ, ਆ ਜਾ, ਥੋੜੀ ਨਾ ਡਰਦੀ ਆ ਕਿਤੇ ਝੰਬੂਆ ਕਰਦੀ।
ਬੰਦ ਬੰਦ ਬੰਦ। ਹਾਂਜੀ ਹਾਂਜੀ, ਡਰਦੀ ਨਾ ਕੈਮਰੇ ਤੋਂ, ਝੱਬੂ ਥੋੜੀ ਕਰਦੀ ਔਲ।
ਹਾਂਜੀ,
ਲਓ ਮਿੱਤਰੋ, ਇੱਕ ਨਾ ਫੇਰ ਚੈੱਕ ਕਰ ਲਓ ਥਣ ਲੇਵਾ, ਬਹੁਤ ਸੋਹਣਾ ਆਰਡਰ ਹੈ ਜੀ।
ਜਿੱਦਾਂ ਮਰਜ਼ੀ ਬਹਿ ਜਾਓ ਭਾਈ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ,
ਆਹੋ, ਅਜੇ ਬਾਕੀ ਸ਼ਾਮਾਂ ਪੈਣੀਆਂ ਵਾ।
ਬਹੁਤ ਸੋਹਣਾ ਕੀਤਾ। ਅਜੇ ਇਹਦੇ ਟਾਈਮ ਹੀ ਦੋ ਵਜੇ ਇਹਦੇ।
ਹਾਂਜੀ ਹਾਂਜੀ, ਇਹ ਤੇ ਕਦੋਂ ਸ਼ਾਮਾਂ ਪੈਣੀਆਂ।
ਆਲੀ ਬਈ ਇੱਕ ਦੋ ਨੰਬਰ ਗਾਂ ਵਾ, ਦੱਸੋ ਇਹਦੇ ਬਾਰੇ।
ਹਾਂਜੀ ਭਾਜੀ, ਇਹ ਵੀ ਅੱਜ ਨਾ ਇਹਨੂੰ ਚੌਥਾ ਦਿਨ ਹੋ ਗਿਆ ਉਸ ਸੂਈ ਨੂੰ।
ਦਿਨ ਚੌਥਾ ਤੇ ਦੁੱਧ ਕਿੰਨਾ ਬੋਲਾ ਰਹੀਏ
ਹਾਂਜੀ ਭਾਜੀ, ਇਹ ਸੱਤ ਕਿਲੋ ਬੋਲਾ ਵਾ, ਅੱਖ ਨੂੰ ਦਸ ਆਖੀ ਜੀ ਆਖੀ ਜੇ ਸੱਤ ਕਿਲੋ ਬੋਲੀ ਖੁੱਲੀ ਹੋਊਗੀ, ਦੁੱਧ ਦਸ ਕਿਲੋ ਬਾਰਾਂ ਕਿਲੋ ਦੇ ਜੂਗੀ ਵੱਛੀ।
ਤੇ ਕਿੰਨਾ ਕਰ ਜੂਗੀ? ਥਾਂ ਥੂਣ ਚਾਰੇ ਬਰਾਬਰ ਆ ਨਾ?
ਸਾਰਾ ਕੁਝ ਇੱਕ ਮਾੜਾ ਜਿਹਾ ਨਾ ਇੱਕ ਥਾਂ ਤੇ ਨਾ ਜਿਸ ਤਰ੍ਹਾਂ ਨਾ ਕਿਸੇ ਡੰਗਰ ਨੇ ਖੁਰਜਾ ਰੱਖਤਾ, ਉਹਨਾਂ ਪਰਲੇ ਬੰਨੇ ਮਾੜਾ ਛਿੱਲਿਆ ਗਿਆ, ਉਹਦਾ ਕਰਕੇ ਥੋੜਾ ਜਿਹਾ ਨਾ ਪੀੜ ਮਨਾਉਂਦੀ ਆ, ਬਾਕੀ ਥਾਣ ਭਾਂਡਾ ਸਾਰਾ ਸਾਫ਼ ਹੈ।
ਅੱਛਾ ਅੱਛਾ, ਇਹ ਦੋ। ਲਓ ਮਿੱਤਰੋ, ਉੱਚਾ ਲੰਮਾ ਕੱਦ ਕਾਟਿਆ, ਸੋਹਣਾ ਬਾਡੀ ਸਟਰਕਚਰ ਆ, ਥਣ ਲੇਵਾ ਬਹੁਤ ਸੋਹਣਾ ਵਾ, ਬਾ ਕਮਾਲ ਆਰਡਰ ਲੱਗਾ ਇਹਨੂੰ ਵੀ। ਤੋਰ ਚਾਲ ਚੈੱਕ ਕਰੋ ਗਾਂ ਦੀ।
ਪਹਿਲਣ ਵੱਛੀ ਚੌਕੀ ਏ, ਚੌਕੀ ਚੌਕੀ, ਆਪਾਂ ਦੰਦ ਦਿਖਾ ਸਕਦੇ।
ਪਹਿਲਾਂ ਚੌਕੀ ਮੂੰਹ। ਠੀਕ ਹੈ ਠੀਕ ਹੈ ਜੀ। ਲਓ ਮਿੱਤਰੋ, ਫਿਰ ਚੈੱਕ ਕਰੋ ਤੋਰ ਚਾਲ, ਫੇਸ ਕੁਆਲਿਟੀ, ਬਹੁਤ ਸੋਹਣੇ ਸੋਹਣੇ ਆਰਡਰ ਗਾਵਾਂ ਦੇ। ਆ ਚੈੱਕ ਕਰੋ ਫੇਸ ਕੁਆਲਿਟੀ, ਐ ਨਗੀਨੇ ਵਰਗੀਆਂ ਗਾਵਾਂ ਕੀਤੀਆਂ ਵਿਕਾਊ ਵੀਰ ਨੇ।
ਵਹਿਣਾ ਵਹਿਣਾ
ਬਹੁਤ ਸੋਹਣੀਆਂ ਵੜਾਂਗੇ ਪਹਿਲਣਾ ਪਿੱਜਣਾ, ਚਾਰ ਚਾਰ ਦੰਦ ਮੂੰਹੋਂ ਗਾਵਾਂ ਨੇ।
ਅੱਜ ਮੈਂ ਤੋਹਫੇ ਤੋਹਫੇ ਹੀ ਲਿਆਉਣੇ ਆਹ।
ਤੋਹਫੇ ਤੋਹਫੇ ਗਏ। ਹਾਂ
ਬਾਕੀ ਇਹਨੂੰ ਭੱਜ ਲਈਏ, ਉਹਨੂੰ ਭੱਜ ਲਈਏ, ਬਾਕੀ ਮਾਲ ਦਾ ਮੁੱਲ ਗਲਤ ਲੋਕੀ ਕਰੀ ਜਾਂਦੇ ਆ। ਇਹਨੂੰ ਤਰੀਕੇ ਨਾਲ ਕਰਨ, ਕੋਈ ਬੰਦਾ ਮਾਤੜ ਵੀ ਵਿਹਲੇ ਐਵੇਂ ਨਾ, ਜਿਹੜਾ ਸਹੀ ਜਿੱਥੇ ਪਹੂ ਵਿਕਣਾ ਉੱਥੇ ਵਿਕਣਾ।
ਹਾਂਜੀ ਹਾਂਜੀ, ਕੋਈ ਗਰੀਬ ਬੰਦਾ ਵੀ ਲੈ ਸਕਦਾ ਵਿਚਾਰਾ। ਹੂੰ, ਸਹੀ ਗੱਲ ਆ।
ਹਾਂਜੀ, ਜਿੱਥੇ ਜਿੱਥੇ ਪਹੂ ਵਿਕਣਾ ਉੱਥੇ ਵਿਕਣਾ, ਐਵੇਂ ਇਹਦਾ ਪਚਾਸੀ ਮੰਗੀ ਜਾਈਏ ਨਾ, ਉਹ ਜਿਹੜਾ ਪਹੂ ਜਿੱਥੇ ਵਿਕਣਾ ਉੱਥੇ ਵਿਕਣਾ।
ਤੇ ਇਹਦਾ ਨਾ ਨਾ ਨਾ, ਇਹਦੇ ਕਰਦੇ ਮੁੱਲ ਆਪਾਂ ਕਰਮ ਵਾਲੀ ਦਾ
ਭਾਈ ਇਹਦਾ ਮੁੱਲ ਕਰਦੇ ਪੈਂਤੀ ਹਜ਼ਾਰ ਰੁਪਈਆ, ਬੱਤੀ ਦੀ ਵੱਛੀ ਦੇ ਦਾਂਗੇ, ਪੰਜ ਸੌ ਰੁਪਈਆ ਛੱਡ ਦਾਂਗੇ।
ਪੈਂਤੀ ਹਜ਼ਾਰ। ਹੋਰ ਥੱਲੇ ਪਾਉਣਾ ਪਊ।
ਆਪਾਂ ਬਹੁਤਾ ਫਰਕ ਰੱਖ ਕੇ ਰੱਖਿਆ ਆਪਾਂ ਨਾ ਮੁੱਲ ਲਈਆਂ।
ਲਓ ਵੀ ਮਿੱਤਰੋ, ਤੇ ਬੱਚਾ ਇਹਦਾ ਆ ਗਿਆ।
ਇਹਦਾ ਆ ਜੀ ਬੱਚਾ, ਹਾਂ ਆਵੇ ਨਾੜੂ ਤੇ ਬੱਚਾ ਹੈ, ਤਾਜੀ ਸੂਈ ਹੈ, ਨਾੜੂ ਨਾ ਬੱਚਾ ਮੇਰੇ ਕੋਲ ਘੱਟ ਦੀ ਸੀ।
ਲਓ ਵੀ ਮਿੱਤਰੋ, ਬਿਲਕੁਲ ਤਾਜ਼ੀ ਸੂਈ ਜੇ। ਇਹਨੂੰ ਬੱਚਾ ਤਾਂ ਵੈਸੇ ਲੱਗਦਾ ਤਾਜ਼ਾ ਨੂੰ ਬਿਲਕੁਲ, ਕੋਈ ਗੱਲ ਨਹੀਂ।
ਨਹੀਂ ਨਾ, ਚੌਥਾ ਦਿਨ ਆਪਣੇ ਤੋਂ ਵੀਡੀਓ ਜੇਰ ਪਾਈ ਦੀ ਸਾਰਾ ਕੁਝ।
ਬੋਲੀ ਬੰਦੀ ਆ, ਚਲੋ ਫੇਰ ਠੀਕ ਆ।
ਅੱਜ ਅਜੇ ਬੌਲਾ ਦੋਵਾਂ ਦੇ ਥੱਲੇ ਬੋਲੀ ਆ, ਇਹਨੂੰ ਚੌਥਾ ਦਿਨ, ਉਹਨੂੰ ਤੀਜਾ ਦਿਨ ਆ ਵੱਛੀ ਨੂੰ।
ਤੇ ਆ ਮਗਰ ਬੱਚਾ ਜੇ, ਇਹ ਵੱਛੀ ਬੱਚਾ ਬੱਚਾ ਮਿੱਤਰੋ,
ਹਾਂਜੀ, ਬੱਚਾ ਬੱਚਾ ਆਪਣੇ ਤੋਂ ਵੀਡੀਓ ਜੇਰ ਪਾਈ ਦੀ ਸਾਰਾ ਕੁਝ ਆਪਣੇ ਤੋਂ ਆਪਣੇ
ਠੀਕ ਆ। ਤੇ ਆਹ ਜਿਹੜੀ ਗਾਂ ਤਿੰਨ ਨੰਬਰ ਤੇ ਆ, ਗੱਭਣ ਆ, ਤੇ ਸੂਆ ਕਿੰਨਾ ਸੂਗੀ?
ਇਹ ਭਾਜੀ ਗੱਬਣ। ਹਾਂਜੀ, ਸੁਆਰ ਕੀ ਘਰ ਤੇ ਆਂਦੇ ਦੂਜਾ, ਪਰ ਅਸੀਂ ਤੀਜਣ ਕਰਕੇ ਲਈ ਆ।
ਠੀਕ ਆ।
ਬਾਕੀ ਕਰਮਾਂ ਵਾਲੀਆਂ ਇਹਨਾਂ ਦਾ ਕਿਹੜਾ ਪਤਾ ਲੱਗਦਾ, ਅਸੀਂ ਵੀ ਭਾਜੀ ਬਾਹਰੋਂ ਲਿਆਈ ਦੀਆਂ।
ਤੇ ਰਿਕਾਰਡ ਕੀ ਦਾ ਪਹਿਲਾਂ ਜਾਣੀ ਕਿ ਰਿਕਾਰਡ ਕੀ ਦੁੱਧ ਦੁੱਧ ਕਿੰਨਾ ਤਕੜਾ ਨੇ,
ਹਾਂਜੀ, ਦੋ ਦੰਦੇ ਤੇਰਾਂ ਚੌਦਾਂ ਕਿਲੋ ਦੇ ਜਾਂਦੀ।
ਤੇ ਹੁਣ ਟਾਈਮ ਕਿੰਨਾ ਖੜਦੀ ਏ?
ਬਸ ਤਿਆਰ ਹੀ ਆ ਠੂਆਂ ਤੇ ਵੱਛੀ, ਕੋਈ ਦੋ ਲੈ ਜੇ ਕੋਈ ਚਾਰ ਦਿਨ, ਉਸ ਤਰ੍ਹਾਂ ਦੇ ਤੇਈ ਤਰੀਕ ਦਿਨ ਪੂਰੇ ਹੁੰਦੇ ਆ।
ਠੀਕ ਆ ਜੀ। ਮਿੱਤਰੋ, ਕੱਦ ਕਾਠ ਚੈੱਕ ਕਰੋ ਗਾਂ ਦਾ, ਉੱਚਾ ਲੰਮਾ ਕੱਦ ਕਾਠ ਆ। ਇਹ ਭਾਰੇ ਸਰੀਰ ਦੀ ਮਾਲਕ ਆ। ਥਣ ਲੇਵਾ ਬਹੁਤ ਸੋਹਣਾ ਵਾ। ਸੂਣ ਦੇ ਜੋ ਨੇੜੇ ਨੇੜੇ ਲੱਗ ਰਹੀ, ਇਹਨੇ ਆਪਣਾ ਹੱਥ ਹਵਾਨਾ ਪੂਰਾ ਕਵਰ ਕਰ ਦੇਣਾ।
ਮੈਂ ਪੂਰਾ ਬਣ ਬਣ ਕਮਲੀ ਹੋ ਜੂਗੀ, ਇਹੋ ਜਿਹੀ ਗੱਲ ਨਹੀਂ।
ਲੈ ਬੰਦ ਬੰਦ ਬੰਦ। ਉੱਚਾ ਕੱਦ ਕਾਠ ਆ, ਹੈਵੀ ਬਾਡੀ weight ਆ। ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਬਾਕੀ ਇਹ ਨਹੀਂ ਕੋਈ ਮਾਲ ਸਾਂਭਦਾ ਹੀ ਨਹੀਂ ਆ, ਜੇ ਕੋਈ ਮਾਲ ਸਾਂਭੇ ਨਾ ਵੇਖੋ, ਕੋਈ ਇਹੋ ਜਿਹੀ ਗੱਲ ਥੋੜਾ ਵੀ ਬੁੱਢੜ ਵਾ ਜਾਂ ਕਿੱਦਾਂ।
ਹਾਂਜੀ ਹਾਂਜੀ। ਨਾ ਨਾ ਨਾ, ਜਵਾਨ ਕਰਨਗੇ
ਹਾਂ,
ਐ ਜੱਟ ਬਲਿਆ ਗਾਂ ਵਾ।
ਐਨ ਤੋੜ ਦੇ ਹੌਲੀ ਹੌਲੀ
ਤੁਹਾਨੂੰ ਫੇਰ ਤੋਰ ਕੇ ਵਿਖਾ ਦਿੰਦੇ ਆ। ਕੱਦ ਕਾਠ ਬਹੁਤ ਸੋਹਣਾ ਗਾਂ ਦਾ, ਉੱਚਾ ਲੰਮਾ ਕੱਦ ਕਾਠ ਆ। ਬਾਡੀ ਸਟਰਕਚਰ ਦਾ ਬਹੁਤ ਸੋਹਣਾ ਵਾ, ਬਹੁਤ ਸੋਹਣਾ ਆਰਡਰ ਆ।
ਡੱਕੀ। ਇਹ ਨਹੀਂ ਵੀ ਕੋਈ ਪਿਛੂਕਰ ਛੱਲਾ ਹੋਊਗਾ। ਆ ਵੇਖੋ, ਆਵੇ ਮੈਂ ਨਾ ਬੱਚੀ ਤੇਈ ਤਰੀਕ ਦਿਨ ਪੂਰੇ ਹੁੰਦੇ, ਸਾਰਾ ਕੁਝ ਪੂਰਾ।
ਨਾ ਨਾ, ਢਿੱਲਾਂ ਬਹੁਤ ਪਈਆਂ ਇਹਦੇ। ਤੇ ਦੁੱਧ ਕਿੰਨਾ ਕਰ ਜੂਗੇ?
ਦੋ ਚੌਦਾਂ ਪੰਦਰਾਂ ਕਿਲੋ ਕਰ ਜੂਗੀ, ਗਰਮੀ ਹੁਣ ਗਾੜੀ ਬਾਕੀ।
ਹਾਂ ਹਾਂ, ਗਰਮੀ ਥੋੜਾ ਫਰਕ ਪੈਂਦਾ ਨਾ।
ਆਹੋ, ਫਿਰ ਵੀ ਮਾਲ ਲੱਸਾ ਹੈ ਵੀ ਦੋ ਕ੍ਰੋਸ ਆਉਂਦੀ ਆ ਦੋ।
ਚੱਲ ਇਹ ਬੰਦ ਕੋਈ ਨਹੀਂ। ਕ੍ਰੋਸ ਗਾਂ ਨਾ, ਕ੍ਰੋਸ ਬੰਦ ਬੰਦ ਬਿਲਕੁਲ।
ਹਾਂਜੀ, ਚੱਡਾ ਚੁੱਡਾ ਸੋਹਣਾ ਬਣਾਉਣਾ ਵਾ, ਢਿੱਲ ਢਿੱਲ ਬੜੀ ਲੱਗ ਪਈ।
ਉੱਚਾ ਲੰਮਾ ਕੱਦ ਕਾਠ ਆ। ਦੁੱਧ ਨੂੰ ਕਿੰਨਾ ਕੀ ਜਾਂਦਾ? ਬਹੁਤ ਸੋਹਣਾ ਕੱਦ ਕਾਠ ਆ। ਹਾਂਜੀ, ਇਹਦਾ ਕਰਦੇ ਮੁੱਲ ਆਪਾਂ।
ਇਹਦਾ ਮੰਗਣ ਨੂੰ ਚਾਲੀ ਮੰਗੀ ਜਾਈਏ, ਬਤਾਲੀ ਮੰਗੀ ਜਾਈਏ, ਪੈਂਤੀ ਹਜ਼ਾਰ ਰੁਪਏ ਚੋਂ ਦੋ ਹਜ਼ਾਰ ਦਾ ਛੋੜ ਹੋਊ।
ਲਓ ਵੀ ਮਿੱਤਰੋ, ਹੌਲੇ ਹੌਲੇ ਭਾਅ ਕੀਤੇ ਵੀਰ ਨੇ ਤੇ ਗਾਵਾਂ ਵੇਖੋ, ਟੌਪ ਦੀਆਂ ਗਾਵਾਂ, ਚੰਗੇ ਰਿਕਾਰਡ ਦੀਆਂ ਗਾਵਾਂ ਨੇ। ਆਹ ਇਹ ਤਿੰਨ ਨੰਬਰ ਗਾਂ ਵੀਰ ਜੀ।
ਇਹ ਭਾਜੀ ਆਪਣਾ ਬੰਦੇ ਤੋਂ ਵੇਖੇ ਤੋਂ ਲਈ ਐ ਕਿ ਦੂਜਾ ਸੂਆ ਸੂਈ ਆ, ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਦੁੱਧ ਸੱਤ ਕਿਲੋ।
ਅੱਛਾ, ਬਣੀ ਨੂੰ ਸੱਤ ਕਿਲੋ।
ਅੱਜ ਵੀ ਕਿਸੇ ਬੰਦੇ ਨਾ ਆਉਣਾ ਸੀ ਮੰਨਣਾ ਤੋਂ, ਉਹਨਾਂ ਨੇ ਮੁੜ ਕੇ ਆਏ ਨਹੀਂ ਆ, ਲੇਟ ਚੋਈ ਆ।
ਹੂੰ,
ਦੁੱਧ ਸੱਤ ਕਿਲੋ ਜਿਹੜਾ ਉਹ ਹੈਗਾ, ਦੁੱਧ ਅੱਠ ਕਿਲੋ ਆ, ਪਰ ਸੱਤ ਕਿਲੋ ਦੁੱਧ ਜਿਹੜਾ ਚੋਇਆ ਜਾਣਾ।
ਅੱਠ ਕਿਲੋ
ਇਹ ਨਹੀਂ ਵੀ ਇਹਨੂੰ ਪਤਾ ਹੋਊਗਾ ਜਾਂ ਕਿੱਦਾਂ ਵਾ, ਏਦਾਂ ਹੀ ਫਰਿੱਜ ਆ, ਜਦੋਂ ਮਰਜ਼ੀ ਝੋਨੇ ਗਾਂ ਲੱਗਣ ਡਿਆ ਆ ਤੇ ਇਸ ਤਰ੍ਹਾਂ ਹੀ ਭਾਵੇਂ ਜਿੱਦਾਂ ਮਰਜ਼ੀ।
ਠੰਡਾ ਕਰਕੇ। ਲਓ ਵੀ ਮਿੱਤਰੋ, ਚੈੱਕ ਕਰੋ, ਮੋਟੀ ਮੋਟੀ ਧਾਰ ਜੇ,
ਠੀਕ, ਇਹ ਵੀਰ ਭਰਾ ਜਿਹੜਾ ਮਰਜ਼ੀ ਲੈ ਜੇ, ਕੋਈ ਛੱਟਾ ਨਹੀਂ ਭੂਰ ਦਾ ਕੋਈ ਖੋਲਾ।
ਬਿਲਕੁਲ ਠੰਡੀ ਸੀਲ ਗਾਂ ਵਾ। ਇਹਨੂੰ ਖੋਲੀਏ। ਲਓ ਵੀ ਮਿੱਤਰੋ, ਇਹਦਾ ਕੱਦ ਕਾਠ ਚੈੱਕ ਕਰੋ, ਬਹੁਤ ਸੋਹਣੀ ਗਾਂ ਵਾ ਤੇ ਪਿੱਠ ਬੜਾ ਦੇਖੋ ਗਾਂ ਦਾ, ਉੱਚਾ ਲੰਮਾ ਕੱਦ ਕਾਠ ਆ।
ਸੋਹਣੀ ਵੱਛੀ, ਬਹੁਤ ਸੋਹਣੀ। ਅਸਲ ਨਾਲ ਲੋਕਾਂ ਨੂੰ ਹੁੰਦਾ ਵਾ ਵੀ ਤੋਕੜ ਸ਼ੋਕੜ ਦੇ ਕੇ ਸੱਜਰ ਪਾ ਲਈਏ।
ਬਸ ਬਸ।
ਤੇ ਬਾਕੀ ਸਿਰ ਦੇ ਉੱਤੇ ਮਾਲਕ ਹੋਵੇ ਨਾ, ਤੋਕੜਾਂ ਵੀ ਭਾਜੀ ਸੱਜਰ ਹੋ ਜਾਂਦੀਆਂ।
ਥਣ ਲੇਵਾ ਤੋਰ ਚਾਲ ਚੈੱਕ ਕਰੋ।
ਸੇਵਾ ਸੇਵਾ ਹੋਣੀ ਚਾਹੀਦੀ। ਬਹੁਤੀ ਵੱਛੀ ਚੰਗੀ ਆ ਕਿ
ਮੈਂ ਨਾ ਬਿਲਕੁਲ ਭਲੇ ਮਾਨਸ ਸੁਭਾਅ ਦੀ ਮਾਲਕ ਆ ਤੇ ਉੱਚਾ ਲੰਮਾ ਕੱਦ ਕਾਠ ਆ, ਸੋਹਣਾ ਬੋਡੀ ਸਟਰਕਚਰ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਸੱਤ ਅੱਠ ਲੀਟਰ ਦੁੱਧ ਤਿਆਰ ਹੈ ਬਿਲਕੁਲ।
ਸੱਤ ਕਿਲੋ ਦੁੱਧ ਐ ਚੋ ਕੇ ਲਵੇ ਕੋਈ।
ਚੈੱਕ ਕਰੋ ਫੇਸ ਕੁਆਲਿਟੀ, ਬਹੁਤ ਸੋਹਣੇ ਢਾਂਚੇ ਵਾਲੀ ਗਾਂ ਵਾ।
ਇਹ ਡੇਢ ਮਹੀਨਾ ਹੋ ਗਿਆ ਜੋ ਬਣੀ ਨੂੰ, ਤੇ ਮੈਂ ਗਰਮੀ ਦਾ ਕਰਕੇ ਚੈੱਕ ਨਹੀਂ ਕਰਾਂ ਮੈਂ ਕੋਈ ਨਹੀਂ, ਪਰ ਆਪਾਂ ਖਾਲੀਆਂ ਕਰਕੇ ਕਹੀ ਆ ਆ ਬਸ ਐਵੇਂ ਕਿਉਂ ਝੂਠ ਮਾਰੀ ਜਾਈਏ, ਕੋਈ ਫਾਇਦਾ ਨਹੀਂ।
ਡੇਢ ਮਹੀਨਾ ਬਾਕੀ। ਇਹ ਤਾਂ ਅਗਲੇ ਦੀ ਕਿਸਮਤ ਅੱਗੇ। ਹਾਂਜੀ,
ਦੁੱਧ ਮਈਆਂ ਵਰਗਾ ਆ ਵੇਖ ਲਓ।
ਦੋ ਚਟਾ ਮਈਆਂ ਵਰਗੇ ਸੰਘਣਾ, ਜਾਣ ਕੇ ਚੰਗੀ ਫੈਟ ਆ ਜਾਂਦੀ ਇਹਦੀ।
ਸੋਹਣੀ। ਮੈਂ ਕਿਹਾ ਦੁੱਧ ਨੇ ਇਹਨੇ ਦਸ ਕਿਲੋ ਦੁੱਧ ਦੇ ਜਾਣਾ, ਜਿੱਦਣ ਮੀਂਹ ਮੂੰਹ ਪੈ ਗਏ ਨਾ, ਦੁੱਧ ਦਸ ਕਿਲੋ ਦੇਈ ਜਾਣਾ ਮਾਂ।
ਹੂੰ ਤੇ ਇਹਦਾ ਵੀ ਕੋਈ ਕਰਦੇ ਮੁੱਲ ਆਪਾਂ?
ਉਹਦੇ ਨੂੰ ਕਰਦੇ ਨਾ ਭਾਜੀ ਸੰਦੀਪ ਦੇ ਜਾਣੇ ਵੀ ਐਨੇ ਨੇ ਭਾ ਨਿੱਕੇ ਨਿੱਕੇ ਭਾ, ਇਹਦਾ ਮੁੱਲ ਪੰਜੀ ਕਰਦੇ ਆ, ਉੜਦੀਆਂ ਜਾਣ।
ਨਿੱਕੇ ਨਿੱਕੇ ਭਾ, ਜਿਹੜੇ ਜਿਹੜਾ ਜਾਂ ਉੱਡਦੀਆਂ ਐਨ ਉੱਡਦੀਆਂ ਹੀ।
ਪੰਜੀ ਮੰਗਦੇ, ਬਾਈ ਦੀ ਵੱਛੀ ਦੇ ਦਾਂਗੇ,
ਲਓ ਬਈ ਬਲਤਰੋ, ਬਾਈ ਹਜ਼ਾਰ ਦੀ ਗਾਂ ਜੇ ਤੇ ਹੋਰ ਹੀ ਮਾਲ ਖੁੱਲਾ ਹੋਊਗਾ।
ਕਰ ਦਾਂਗੇ ਕੋਈ ਬਸ ਜੀ ਬਸ।
ਕੋਈ ਭਰਾ ਫੋਨ ਲਾਵੇ ਕਮਰਾ ਭਰਾ। ਆਹ ਰਹੀ ਪੰਜ ਨੰਬਰ ਤੇ ਗਾਂ ਗਈ ਆਪਣੀ।
ਇੱਕ ਰਾਤ ਤੋਂ ਵੇਖੋ ਵੀ ਜੇ ਤਿਆਰ ਹੋ ਜੇ ਤੇ ਇਹ ਪਚਾਸੀ ਦੀ ਲੈਣੀ ਆ ਜੀ।
ਮੈਂ ਨਾ ਪਿੱਠ ਪੁੜਾ ਵੇਖੋ, ਸਾਨਾ ਵਰਗੀ ਗਾਂ, ਸਾਨਾ ਵਰਗੀ। ਮੈਂ ਕਿਹਾ ਸਾਂਭੀ ਕਿਸੇ ਨੇ ਚੰਗੀ ਵੀਰ, ਕਿਸੇ ਵੀਰ ਨੇ। ਆਹ ਇਹਦੀ ਗਾਂ ਪੰਜ ਨੰਬਰ ਤੇ ਆ।
ਇਹ ਭਾਜੀ ਜਦੋਂ ਤੁਹਾਡਾ ਫੋਨ ਆਉਣ ਡਿਆ ਨਾ, ਤੇ ਉਹ ਘੰਟਾ ਕੁ ਪਹਿਲੋਂ ਆਈ ਆ ਤੇ ਮੈਂ ਚੋਈ ਸਵੇਰੇ ਦਸ ਵਜੇ, ਮੈਂ ਲੇਟ ਹੋ ਗਿਆ।
ਹਾਂਜੀ, ਅੱਛਾ ਅੱਛਾ, ਦਸ ਲੀਟਰ।
ਦੁੱਧ ਇਹਦੇ ਥੱਲੇ ਦਸ ਕਿਲੋ, ਪਤਾ ਨਹੀਂ ਇਹ ਸਾਲ ਦੀ ਸੂਈ ਆ ਕਿ ਤਿੰਨਾਂ ਮਹੀਨਿਆਂ ਦੀ ਸੂਈ ਆ ਕਿ ਕਈ ਮਹੀਨੇ ਦੀ ਸੂਈ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਦੁੱਧ ਦਸ ਕਿਲੋ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਆ।
ਹਾਂਜੀ,
ਲਓ ਜੀ ਮਿੱਤਰੋ, ਬੱਚਾ ਨਹੀਂ ਆ ਤੇ ਦਸ ਲੀਟਰ ਦੁੱਧ ਤਿਆਰ ਜੇ।
ਅਜੇ ਕੋਈ ਬੱਚਾ ਨਹੀਂ, ਧਲਿਆਰੀ ਨਹੀਂ ਬਦਲੀ ਕੋਈ ਆਵੇ ਤੇ ਬਸ ਨਵਾਈ ਜੋ।
ਇਹਦਾ ਕੱਦ ਕਾਠ ਬਹੁਤ ਸੋਹਣਾ ਗਾਂ ਦਾ ਹੈ, ਉੱਚਾ ਲੰਮਾ ਕੱਦ ਕਾਠ ਵੇਖੋ, ਹੈਵੀ ਬਾਡੀ weight, ਥਣ ਲੇਵਾ ਬਹੁਤ ਸੋਹਣਾ।
ਗਾਈ ਗਾਈ ਆ ਕਿ ਜਿਹਨੂੰ ਆਂਦੇ ਵੱਡੀ ਵੱਡੀ ਵੱਛੀ ਚਾਰ।
ਇਹ ਤਾਂ ਐ ਸੱਜਰ ਦੀ ਇੱਦਾਂ ਲੱਗਦੀ ਆ, ਜਾਂ ਸੱਜਰ ਗਾਂ ਹੁੰਦੀ ਇੱਦਾਂ ਲੱਗਦੀ ਆ।
ਹਾਂਜੀ, ਮੈਂ ਨਾ ਕੋ
ਗੱਲ ਹੀ ਕੋਈ ਨਹੀਂ ਹੈਗੀ ਨਹੀਂ।
ਦੁੱਧ ਹੀ ਨਾ ਇਹਨਾਂ ਤੇਰਾਂ ਚੌਦਾਂ ਕਿਲੋ ਦੇ ਜਾਣਾ ਮੈਨੂੰ ਬਸ।
ਮੈਂ ਨਾ ਬਹੁਤ ਸੋਹਣਾ ਬਾਡੀ ਸਟਰਕਚਰ ਆ ਤੇ ਫੇਸ ਕੋਲ ਚੈੱਕ ਕਰੋ।
ਤੇ ਸੇਵਾ ਗਾੜੀ ਪੱਠੇ ਹੋ ਗਏ ਤੇ ਚੱਲ
ਬਾਕੀ ਪੱਠੇ ਵੰਡ ਪੈ ਗਏ ਤੇ ਦੁੱਧ ਹੋਰ ਵਧੂਗੀ। ਤੋਰ ਚੱਲ, ਬਹੁਤ ਸੋਹਣਾ ਕੱਦ ਕਾ, ਵੱਡੇ ਲੇਵੇ ਦੇ ਗਾਂ ਕਰਨਗੇ।
ਚੋਣ ਇੱਕ ਨੰਬਰ, ਥੋੜਾ ਥਣ ਛੋਟਾ ਵਾ, ਬਾਕੀ ਚੋਣ ਚੰਗੀ,
ਥਣ ਜਿਹੜੇ ਬਰਾਬਰ ਹੈ ਨਾ,
ਬਰਾਬਰ ਬਰਾਬਰ। ਉਸ ਤਰ੍ਹਾਂ ਹੀ ਮੜਾ ਨਾ ਛੋਟਾ ਥਣ ਮਤਲਬ ਰੱਖਦੀ ਜੋ ਪਸਮ ਪੈਂਦੀ ਹੈ ਨਾ ਪੂਰੇ ਐ, ਕੋਈ ਗੱਲ ਹੀ ਨਹੀਂ ਤੇ।
ਫਿਰ ਥਣ ਪੂਰੇ ਹੋ ਜਾਂਦੇ ਆ। ਮਿੱਤਰੋ, ਉੱਚਾ ਲੰਮਾ ਕੱਦ ਕਾਠ ਆ, ਲੰਬੀ ਲੈਂਥ ਇਹਦੀ ਗਾਂ ਦੀ।
ਹਾਂ, ਆ ਜੇ ਚੋਈ ਆ ਫੇਰ ਬਣਦੀ ਆਉਂਦੀ ਆ।
ਹਾਂਜੀ ਹਾਂਜੀ, ਮੈਂ ਨਾ ਐ ਜਿਵੇਂ ਬਿਲਕੁਲ ਸੱਜਰ ਤਾਈ ਸੂਈ ਗਾਂ ਲੱਗਦੀ ਤੇ ਇਹਦੇ ਕਰਦੇ ਮੁੱਲ ਆਪਾਂ?
ਹਾਂ, ਇਹਦਾ ਮੁੱਲ ਕਰਦੇ ਆ ਤੀਹ ਹਜ਼ਾਰ ਰੁਪਈਆ,
ਲਓ ਜੀ ਮਿੱਤਰੋ, ਹੋਰ ਕੋਈ ਮਾਨਲ ਖੁੱਲਾ ਵਿੱਚ ਕਰਨਾ ਹੋਵੇ?
ਪੰਜੀ ਦੀ ਦੇ ਦਾਂਗੇ।
ਪੰਜੀ ਹਜ਼ਾਰ ਦੀ।
ਹਾਂ,
ਲਓ ਜੀ ਮਿੱਤਰੋ, ਫੋਨ ਲਾਓ ਕਰਾ ਵੀਰ ਨੂੰ। ਤੇ ਆਹ ਇੱਕ ਹੋਰ ਝੋਟੀ ਆਪਣੇ ਕੋਲ ਵੇਖੀਆਂ ਕਿਹੜੀ ਆ।
ਇੱਕ ਮਹੀਂ ਆਪਣੇ ਤੋਂ ਆਈ। ਆਓ ਜੀ।
ਹਾਂਜੀ, ਇਹਦਾ ਕੀ ਰਿਕਾਰਡ ਆ?
ਇਹਦਾ ਭਾਜੀ ਇਹਨੂੰ ਦੋ ਮਹੀਨੇ ਹੋ ਗਏ ਬਣੀ ਨੂੰ।
ਦੋ ਮਹੀਨੇ।
ਆਹ ਕੋਈ ਨਹੀਂ, ਦਸ ਕੁ ਦਿਨ ਭਾਵੇਂ ਠਹਿਰ ਕੇ ਵੀ ਚੈੱਕ ਕਰਾ ਲਾਂਗੇ, ਪਰ ਆਪਾਂ ਕਿਸੇ ਵੀਰ ਭਰਾ ਨੂੰ ਇਹ ਨਹੀਂ ਆਂਦੇ ਵੀ ਇਹ ਸੂਣ ਵਾਲੀ ਆ। ਉਹ ਆ, ਇਹ ਆਪਾਂ ਸੂਆ ਦੂਜਾ ਹੀ ਸੂਈ ਝੋਟੀ।
ਤੇ ਸੂਆ ਕਿੰਨਾ ਹੋਊਗਾ? ਸੂਗੀ ਇਹਦੇ ਦੂਜਾ। ਦੁੱਧ ਕਿੰਨਾ?
ਦੁੱਧ ਭਾਜੀ ਛੇ ਕਿਲੋ ਆ ਜਿਹੜਾ ਚੋ ਕੇ ਹਾਜ਼ਰ ਨੇ।
ਇਹਨੂੰ ਖੋਲੀ ਮਾੜਾ ਜਿਹਾ। ਲਓ ਵੀ ਮਿੱਤਰੋ, ਝੋਟੀ ਆ, ਫੇਸ ਕੁਆਲਿਟੀ ਚੈੱਕ ਕਰੋ।
ਆ ਖੋਲੀ
ਸਿੰਗ ਥੋੜਾ ਖੁੱਲਾ ਵਾ ਇਹਦੇ ਫੇਸ ਨਾਲ ਬਹੁਤ ਸੋਹਣਾ ਫੱਬ ਲੱਗਦਾ, ਸਿੰਗ ਥੋੜਾ ਲੱਗਦਾ ਨਹੀਂਗੇ।
ਨਹੀਂ ਸੋਹਣਾ ਸਿੰਘ ਕੋਈ।
ਜਿੱਦਾਂ ਦਾ ਫੇਸ ਆ, ਸਿੰਗ ਫੱਬਦਾ ਨੂੰ, ਕੁੰਡਾ ਸਿੰਗ ਆ, ਸੋਹਣਾ ਕੱਦ ਕਾਠ ਆ।
ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ।
ਕੱਦ ਕਾਠ ਬਹੁਤ ਪਿਆਰਾ ਦਾ। ਥਣ ਵੇਖੋ ਚਾਰ ਚਾਰੇ ਬਹੁਤ ਨਿਖੜਵੇ ਥਣ ਆ।
ਇਹ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ, ਦੋ ਡੰਗ ਕੋਈ ਤਸੱਲੀ ਕਰੇ, ਤੇ ਪਹਾੜੇ ਤੇ ਥਾਪੀ ਦੇ ਕੇ, ਕੋਈ ਟੀਕਾ ਨਹੀਂ ਕੋਈ, ਮੈਂ ਨਾ ਪਹਾੜਾ ਪਾ ਕੇ ਭਾਵੇਂ ਕੋਈ ਨਾ ਆਟੇ ਦੀ ਚੁਟਕੀ ਪਾ ਕੇ ਨਾ ਐ ਮੈਂ ਨਾ ਕੋਈ ਗੱਲ ਹੀ ਕਰਨੀ ਤੇ ਚਵਾਈ ਲੱਗੀ ਕਿਤੇ ਕੋਈ ਲੱਖ ਰੁਪਈਏ ਵਾਲੀ ਮੈਂ ਨੂੰ ਚਵਾਈ ਲੱਗੀ।
ਤਸੱਲੀ ਕਰਕੇ ਖਰੀਦੇਗੇ। ਕੋਈ ਟੀਕਾ ਨਹੀਂ। ਲੈ ਲੈ ਇੰਨੀ ਠੰਡੀ ਗਾਂ ਮੱਝ ਗਏ। ਥਣ ਚਾਰੇ ਬਰਾਬਰ ਦੇ।
ਐ ਨਾ ਕੋਈ ਧਾਰ ਮਾਰਨ ਦੀ ਵੀ ਲੋੜ ਜੀ ਕੋਈ ਸੱਜਣ ਭਰਾ ਮੇਰਾ ਲੱਗ ਗਿਆ ਹੋਇਆ, ਇਹਨੂੰ ਧਾਰ ਵੀ ਨਹੀਂ ਮਾਰਨੀ।
ਲਓ ਵੀ ਮਿੱਤਰੋ, ਪਿੱਠ ਪਰ ਚੈੱਕ ਕਰੋ, ਬਹੁਤ ਸੋਹਣੀ ਗਾਂ ਮੱਝ, ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ, ਸੋਹਣਾ ਬਾਡੀ ਸਟਰਕਚਰ। ਇਹਦਾ ਕਰਦੇ ਮੁੱਲ ਆਪਾਂ?
ਇਹਦਾ ਭਾਜੀ ਮੁੱਲ ਕਰਦੇ ਪਚਵੰਜਾ ਹਜ਼ਾਰ ਰੁਪਈਆ, ਉਹਦੇ ਵਿੱਚੋਂ ਦੋ ਹਜ਼ਾਰ ਛੋੜ।
ਅੱਛਾ, ਦੋ ਹਜ਼ਾਰ ਛੋੜ ਵੀ।
ਹਾਂ, ਸੱਤਰ ਮੰਗੀ ਜਾਈਏ, ਅੱਸੀ ਮੰਗੀ ਜੀ, ਉੱਥੇ ਹੋਣਾ ਸਾਨੂੰ ਜਿਸ ਹਿਸਾਬ ਨਾਲ ਮਿਲੀਆਂ ਸੀ ਉਸ ਹਿਸਾਬ ਨਾਲ ਪਹੂ ਦੇ ਦੇਣੇ।
ਹਾਂਜੀ, ਠੀਕ ਹੈ ਜੀ।
ਸਾਡੇ ਤੋਂ ਵਪਾਰੀ ਵੀ ਲੋਕਲ ਪਤਾ ਹੀ ਆ, ਹੁਣ ਵੀਡੀਓ ਚੱਲ ਪੈਣੀ ਆ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਆਪਾਂ ਮੁੱਲ ਅੱਖਰ ਕਿਹਦਾ ਜਲ ਪਾਣੀ ਬਾਜੇ ਤੇ ਪਹੂ ਦੇ ਦੇਣੇ।
ਹਾਂ ਨਾ ਮੁੱਲ ਤੇ ਵੀ ਆਪਣੇ ਬਿਲਕੁਲ ਜਾਇਜ਼ ਯਾਰ।
ਇਹ ਆਵੇ ਏਦਾਂ ਹੀ ਮੈਂ ਨੂੰ ਕੋਈ ਪਤਾ ਹੀ ਨਹੀਂ ਵੀ ਮੇਰੇ ਥੱਲੇ ਕੋਈ ਬਹਿ ਪਰਾਂ ਉੱਥੇ ਉਹਨੂੰ ਥੋੜਾ ਜਿਹਾ ਡਰਦੀ ਆ।
ਨਾ ਨਾ ਨਾ, ਬਹੁਤ ਸੋਹਣੀ ਜਾਨੀ ਹੈਗੀ ਆ, ਸੁਭਾਅ ਚੰਗਾ ਮੱਝ ਦਾ। ਥੋੜ੍ਹਾ ਕਰਦੇ ਕੈਮਰੇ ਤੋਂ, ਚਲੋ ਕੋਈ ਨਹੀਂ,
ਕੋਈ ਨਹੀਂ, ਜਦੋਂ ਮਰਜ਼ੀ ਕੋਈ ਥਾਪੀ ਮਾਰ ਕੇ ਬਹਿ ਜੇ ਕੋਈ ਚੋਈ।
ਚਲ ਬਾਕੀ ਕੋਈ ਆਪਣਾ ਭਰਾ ਜਾਂਚ ਕਰਕੇ ਦੇਊਗਾ, ਤਸੱਲੀ ਕਰਕੇ ਚੈੱਕ ਕਰਕੇ।
ਹਾਂਜੀ ਹਾਂਜੀ, ਇਹ ਤਸੱਲੀ ਕਰਕੇ ਕੋਈ ਗੱਲ ਨਹੀਂ, ਉਹ ਜਦੋਂ ਫਿਰ ਆਉਂਦੇ ਨਾ ਡਰ ਡੁਰ ਜਾਂਦਾ ਅਗਲੇ।
ਚਲ ਕੋਈ ਨਹੀਂ, ਬਾਕੀ ਕੇ ਚੈੱਕ ਕਰੀ ਲੈਣੀ ਵੀਰ ਕੇ ਭਰਾ ਨੇ। ਬਾਕੀ ਚਾਰੂ ਮੱਝ ਝੋਟੀ ਆ, ਕੋਈ ਗੱਲ ਨਹੀਂ ਹੋ ਜੀ। ਓਕੇ ਵੀਰ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।